ਆਪਾਂ ਦੇਖਦੇ ਹਾਂ ਦੂਜਾ ਕੁਰਿੰਥੀਆਂ ਉਹਦਾ 10 ਨੰਬਰ ਅਧਿਆਏ ਤੇ ਉਹਦੀ 3 ਤੇ 4 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਕਹਿੰਦਾ ਅਸੀਂ ਭਾਵੇਂ ਸਰੀਰ ਦੇ ਵਿੱਚ ਚੱਲਦੇ ਹਾਂ ਪਰ ਸਰੀਰ ਦੇ ਅਨੁਸਾਰ ਯੁੱਧ ਨਹੀਂ ਕਰਦੇ। ਇਸ ਲਈ ਜੋ ਸਾਡੇ ਯੁੱਧ ਦੇ ਸ਼ਸਤਰ ਸਰੀਰਕ ਨਹੀਂ, ਸਗੋਂ ਪਰਮੇਸ਼ਵਰ ਦੇ ਭਾਣੇ ਕਿਲਿਆਂ ਨੂੰ ਢਾਹ ਦੇਣ ਲਈ ਡਾਢੇ ਤਕੜੇ ਹਨ। ਹਾਲੇਲੂਇਆ। ਵਚਨ ਕਹਿੰਦਾ ਭਾਵੇਂ ਅਸੀਂ ਸਰੀਰ ਵਿੱਚ ਚੱਲਦੇ ਹਾਂ ਪਰ ਸਾਡੇ ਜਿਹੜੇ ਹਥਿਆਰ ਆ ਉਹ ਸਰੀਰਕ ਨਹੀਂ ਆ। ਭਾਵ ਅਸੀਂ ਜੇ ਕੋਈ ਲੜਾਈ ਲੜਦੇ, ਸਾਡੀ ਲੜਾਈ ਡਾਂਗਾਂ ਸੋਟਿਆਂ ਦੇ ਨਾਲ, ਕਿਰਚਾਂ ਕਿਰਪਾਨਾਂ ਦੇ ਨਾਲ ਨਹੀਂ ਆ। ਸਾਡੀ ਲੜਾਈ ਕਿਸੇ ਨੂੰ ਗਾਲਾਂ ਕੱਢਣ ਦੇ ਨਾਲ ਨਹੀਂ ਆ। ਸਾਡੀ ਲੜਾਈ ਕੀ ਆ? ਸਾਡੇ ਹਥਿਆਰ ਕੀ? ਸਾਡੀ ਲੜਾਈ ਵੀ ਆਤਮਿਕ ਆ ਤੇ ਸਾਡੇ ਹਥਿਆਰ ਵੀ ਆਤਮਿਕ ਆ। ਔਰ ਵਚਨ ਚ ਲਿਖਿਆ, ਕਹਿੰਦਾ ਸਗੋਂ ਪਰਮੇਸ਼ਵਰ ਦੇ ਭਾਣੇ ਕਿਲਿਆਂ ਨੂੰ ਢਾਹ ਦੇਣ ਦੇ ਲਈ ਡਾਢੇ ਤਕੜੇ ਹਨ। ਜੋ ਸਾਡੇ ਹਥਿਆਰ ਹਨ ਉਹ ਕਿਲਿਆਂ ਨੂੰ, ਗੜ੍ਹਾਂ ਨੂੰ ਢਾਹ ਦੇਣ ਵਾਲੇ ਆ। ਪਰਮੇਸ਼ਵਰ ਦੇ ਵੱਲੋਂ ਜਿਹੜੇ ਹਥਿਆਰ ਸਾਨੂੰ ਦਿੱਤੇ ਗਏ ਆ ਉਹ ਸਾਡੇ ਵੈਰੀ ਦੇ ਕਿਲਿਆਂ ਨੂੰ ਢਾਹ ਦੇਣਗੇ, ਗੜ੍ਹਾਂ ਨੂੰ ਢਾਹ ਸਿੱਟਣਗੇ। ਹਾਲੇਲੂਇਆ। ਕੀ ਤੁਸੀਂ ਖੁਸ਼ ਆ ਕਿ ਪਰਮੇਸ਼ਵਰ ਨੇ ਤੁਹਾਨੂੰ ਇੰਨੇ ਸਾਮਰਥੀ ਹਥਿਆਰ ਬਖਸ਼ੇ ਆ? ਔਰ ਉਹ ਹਥਿਆਰ ਕੀ ਆ? ਪ੍ਰਾਰਥਨਾ, ਪਰਮੇਸ਼ਵਰ ਦਾ ਵਚਨ। ਜਦੋਂ ਤੁਸੀਂ ਵਚਨ ਕਲੇਮ ਕਰੋਗੇ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਓਗੇ, ਤੁਸੀਂ ਕਹੋਗੇ ਕਿ ਪ੍ਰਭੂ ਤੁਸੀਂ ਕਿਹਾ ਸੀ ਇਹ ਗੱਲ ਆਪਣੇ ਵਚਨ ਦੇ ਦੁਆਰਾ ਕਿ ਇਹ ਲੜਾਈ ਤੁਹਾਡੀ ਨਹੀਂ ਮੇਰੀ ਆ, ਤੁਸੀਂ ਚੁੱਪ ਰਹੋ, ਤੁਹਾਡੀਆਂ ਲੜਾਈਆਂ ਮੈਂ ਲੜਾਂਗਾ। ਆਓ ਪਰਮੇਸ਼ਵਰ, ਅਸੀਂ ਤੁਹਾਡੇ ਅੱਗੇ ਅਰਜ਼ੋਈ ਕਰਦੇ ਹਾਂ, ਮਿੰਨਤ ਕਰਦੇ ਹਾਂ, ਸਾਡੀਆਂ ਲੜਾਈਆਂ ਤੁਸੀਂ ਲੜੋ। ਜਦੋਂ ਤੁਸੀਂ ਪਰਮੇਸ਼ਵਰ ਦੇ ਅੱਗੇ ਇਸ ਬਿੱਧ ਵਚਨ ਦੇ ਨਾਲ ਪ੍ਰਾਰਥਨਾ ਕਰੋਗੇ, ਤੁਸੀਂ ਦੇਖਿਓ ਜਿਵੇਂ ਯਹੋਸ਼ਾਫਾਟ ਨੇ ਲੜਾਈ ਨਹੀਂ ਲੜੀ ਪਰ ਪ੍ਰਾਰਥਨਾ ਕੀਤੀ ਔਰ ਪਰਮੇਸ਼ਵਰ ਨੇ ਉਹਨੂੰ ਫਤਿਹ ਬਖਸ਼ੀ, ਇਦਾਂ ਹੀ ਤੁਹਾਨੂੰ ਸਰੀਰਕ ਤੌਰ ਤੇ ਕੋਈ ਲੜਾਈ ਨਹੀਂ ਲੜਨੀ ਪਊਗੀ। ਬਸ ਪ੍ਰਾਰਥਨਾ ਕਰੋਗੇ ਪਰਮੇਸ਼ਵਰ ਦੇ ਅੱਗੇ ਔਰ ਫੈਸਲਾ ਤੁਹਾਡੇ ਹੱਕ ਵਿੱਚ ਹੋਊਗਾ, ਫਤਿਹ ਤੁਹਾਡੀ ਹੋਊਗੀ ਯਿਸੂ ਮਸੀਹ ਦੇ ਨਾਮ 'ਚ। ਇਹੀ ਤਾਂ ਪ੍ਰਾਰਥਨਾ ਦੀ ਸਾਮਰਥ ਆ।
ਹੋ ਸਕਦਾ ਕਿ ਤੁਹਾਡੀ ਸਰਕਾਰੇ ਦਰਬਾਰੇ ਜਾਣ ਸਿਆਣ ਨਾ ਹੋਵੇ, ਕੋਈ ਵੱਡਾ ਅਫਸਰ, ਕੋਈ ਵੱਡਾ ਮੰਤਰੀ ਤੁਹਾਨੂੰ ਨਾ ਜਾਣਦਾ ਹੋਵੇ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਨਿਆਣਿਆਂ ਨੂੰ ਨੌਕਰੀਆਂ ਨਹੀਂ ਮਿਲਣੀਆਂ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਮੁਕੱਦਮਿਆਂ ਵਿੱਚ ਫਸੇ ਰਹੋਗੇ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਲਈ ਜੇਲ੍ਹਾਂ ਦੇ ਬੂਹੇ ਕਦੀ ਨਹੀਂ ਖੁੱਲਣਗੇ। ਤੁਹਾਡੀ ਜਾਣ ਸਿਆਣ ਰਾਜਿਆਂ ਦੇ ਰਾਜੇ ਦੇ ਨਾਲ ਹੈ। ਹਾਲੇਲੂਇਆ। ਤੁਸੀਂ ਆਪਣੇ ਕੇਸ ਉਹਦੀ ਕਚਹਿਰੀ ਵਿੱਚ ਲਾ ਦਿਓ ਜਿਹੜਾ ਕਦੀ ਵੀ ਬੇਨਿਆਈ ਨਹੀਂ ਕਰਦਾ। ਔਰ ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ, ਤੁਸੀਂ ਉਹਦੀ ਕਚਹਿਰੀ ਦੇ ਵਿੱਚ ਆਉਂਦੇ ਹੋ। ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ, ਉਹਦੇ ਕੋਰਟਸ ਦੇ ਵਿੱਚ ਆਉਂਦੇ ਹੋ। ਔਰ ਜਦੋਂ ਤੁਸੀਂ ਵਚਨ ਕਲੇਮ ਕਰਦੇ ਹੋ ਤਾਂ ਤੁਸੀਂ ਉਹ ਧਾਰਾ ਪੜ੍ਹ ਰਹੇ ਹੁੰਦੇ ਹੋ, ਜਿੱਦਾਂ ਵਕੀਲ ਕਹਿੰਦਾ ਜੀ 302 ਚ ਆਹ ਲਿਖਿਆ, 305 ਚ, ਜੋ ਵੀ ਫਲਾਨ ਫਲਾਨ ਆਰਟੀਕਲਸ ਆ ਉਹਦੇ ਅਕੋਰਡਿੰਗਲੀ। ਇੱਦਾਂ ਹੀ ਤੁਸੀਂ ਵੀ ਕਹਿਣਾ ਕਿ ਪ੍ਰਭੂ ਤੁਹਾਡੇ ਵਚਨ ਦੇ ਵਿੱਚ ਲਿਖਿਆ ਹੋਇਆ ਆ, ਅਸੀਂ ਵਚਨ ਦੇ ਅਨੁਸਾਰ ਪ੍ਰਾਰਥਨਾ ਕਰਦੇ, ਕਿਉਂਕਿ ਅਸੀਂ ਗਲਤ ਹੋ ਸਕਦੇ ਹਾਂ, ਸਾਡੇ ਅੱਖਰਾਂ ਦੀ ਹੇਰਫੇਰ ਹੋ ਸਕਦੀ, ਪਰ ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਬਿਲਕੁਲ ਸਹੀ ਔਰ ਸਦਾ ਤੱਕ ਕਾਇਮ ਰਹਿਣ ਵਾਲਾ ਆ। ਹਾਲੇਲੂਇਆ। ਇਸ ਲਈ ਪ੍ਰਾਰਥਨਾ ਕਰੋ, ਕਿਉਂਕਿ ਵਚਨ 'ਚ ਲਿਖਿਆ ਸਾਡੀ ਪ੍ਰਾਰਥਨਾ ਕਿਲਿਆਂ ਨੂੰ ਢਾਹ ਦੇਣ ਲਈ ਡਾਢੀ ਤਕੜੀ ਆ, ਕਿਉਂਕਿ ਸਾਡਾ ਹਥਿਆਰ ਸਾਡੀ ਪ੍ਰਾਰਥਨਾ ਆ। ਅੱਜ ਤੁਸੀਂ ਜਿਸ ਵੀ ਮੁਸੀਬਤ ਦੇ ਵਿੱਚ ਹੋ, ਜਿਸ ਵੀ ਸਿਚੁਏਸ਼ਨ ਦੇ ਵਿੱਚ ਫਸੇ ਹੋਏ ਹੋ, ਜਿਸ ਵੀ ਦੁੱਖ ਵਿੱਚ ਫਸੇ ਹੋਏ ਹੋ, ਜਦੋਂ ਅੱਜ ਹੀਲਿੰਗ ਦੀ ਪ੍ਰੇਅਰ ਹੋਊਗੀ, ਅੱਜ ਤੁਸੀਂ ਜ਼ੋਰ ਮਾਰਨਾ ਹੈ, ਅੱਜ ਤੁਸੀਂ ਪ੍ਰਾਰਥਨਾ ਕਰਨੀ ਪਰਮੇਸ਼ਵਰ ਦੇ ਅੱਗੇ। ਮੈਂ ਦਾਅਵਾ ਕਰਦੀ ਹਾਂ ਕਿ ਤੁਸੀਂ ਆਉਂਦੇ ਐਤਵਾਰ ਗਵਾਹੀ ਨਾਲ ਆਓਗੇ ਯਿਸੂ ਮਸੀਹ ਦੇ ਨਾਮ 'ਚ। ਮੈਨੂੰ ਮੇਰੇ ਪਰਮੇਸ਼ਵਰ ਤੇ ਭਰੋਸਾ, ਉਹਦੇ ਵਚਨ ਤੇ ਭਰੋਸਾ ਕਿ ਜੋ ਲਿਖਿਆ ਆ ਉਹ ਅਟਲ ਸਚਾਈ ਆ, ਉਹ ਹੁੰਦਾ ਆ, ਉਹ ਹੋਣਾ ਆ ਤੇ ਹੁੰਦਾ ਰਹਿਣਾ ਆ। ਹਾਲੇਲੂਇਆ। ਯਰਮੀਆ ਦੀ ਕਿਤਾਬ ਉਹਦਾ 29 ਨੰਬਰ ਅਧਿਆਏ, 29th chapter book of Jeremiah, ਉਹਦੀ 12-13 ਆਇਤ ਕਹਿੰਦਾ, ਤਦ ਤੁਸੀਂ ਮੈਨੂੰ ਪੁਕਾਰੋਗੇ ਅਤੇ ਜਾ ਕੇ ਮੈਥੋਂ ਪ੍ਰਾਰਥਨਾ ਕਰੋਗੇ ਤੇ ਮੈਂ ਤੁਹਾਡੀ ਸੁਣਾਂਗਾ। ਹਾਲੇਲੂਇਆ। ਵਚਨ ਵਿੱਚ ਕੀ ਲਿਖਿਆ? ਤੁਸੀਂ ਮੈਨੂੰ ਮੂੰਹ ਵਿੱਚ ਦਾਣੇ ਪਾ ਕੇ ਬੈਠੇ ਹੋ, ਕੱਢ ਦਿਓ ਘੜੀ ਕੁ ਦੇ ਲਈ। ਜਿਹੜੇ ਤੁਸੀਂ ਪਿੱਛੇ ਨਹੀਂ ਬੋਲ ਸਕਦੇ, ਤੁਸੀਂ ਆਪੇ ਕੀ ਬੋਲਣਾ ਹੋਏ?
ਬਹੁਤ ਮਾੜੀ ਗੱਲ ਆ ਕਲੀਸਿਆ, ਤੁਹਾਡੇ ਲਈ ਸੱਚੀ ਮੈਂ ਕਹਿੰਨੀ ਇਹ ਬਹੁਤ ਮਾੜੀ ਗੱਲ ਆ। ਜੇ ਕਿਤੇ ਤੁਸੀਂ ਨਿਆਣਿਆਂ ਦੇ ਵਾਂਗ ਮੇਰੀ ਜਮਾਤ ਚ ਹੁੰਦੇ, ਕੁੱਟਣੇ ਬੜੇ ਸੀ, ਸੱਚੀ ਕਹਿੰਦੀ। ਰੋਜ਼ ਬਾਹਾਂ ਖੜੀਆਂ ਕਰਾਇਆ ਕਰਨੀਆਂ ਸੀ, ਰੋਜ਼ ਗਰਾਊਂਡ ਦੇ ਚੱਕਰ ਲਵਾਇਆ ਕਰਨੇ ਸੀ। ਇੰਨੀ ਵਾਰੀ ਤੁਹਾਨੂੰ ਇਹ ਗੱਲ ਸਮਝਾਈ ਕਿ ਆਸ਼ੀਸ਼ ਲੈਣ ਦੇ ਲਈ ਆਮੀਨ ਕਹਿ ਦਿਆ ਕਰੋ, ਤੁਹਾਡੇ ਮੂੰਹ ਚੋਂ ਨਹੀਂ ਨਿਕਲਦਾ। ਫੇਰ ਕਹਿੰਦੇ ਸਾਡੇ ਕੰਮ ਨਹੀਂ ਹੁੰਦੇ। ਪਰਮੇਸ਼ਵਰ ਦੀ ਮਹਿਮਾ ਕਰਨ ਲੱਗਿਆ ਹਾਲੇਲੂਇਆ ਕਹਿ ਦਿਆ ਕਰੋ, ਤੁਹਾਡੇ ਮੂੰਹ ਚੋਂ ਨਹੀਂ ਨਿਕਲਦਾ, ਫੇਰ ਕਹਿੰਦੇ ਉਹ ਸਾਡੀ ਸੁਣਦਾ ਨਹੀਂ। ਉਹ ਜਦੋਂ ਤੁਹਾਨੂੰ ਬੋਲਣ ਲਈ ਕਹੀਦਾ ਉਦੋਂ ਤੁਹਾਡੇ ਕੋਲੋਂ ਪਿੱਛੇ ਨਹੀਂ ਬੋਲ ਹੁੰਦਾ। ਘਰ ਜਾ ਕੇ ਦੱਸੋ ਤੁਸੀਂ ਕਿਹੜੇ ਖੋਣ ਖੋਹਣੇ ਆ। ਜਿਹੜੇ ਸਾਹਮਣੇ ਬਹਿ ਕੇ ਤੁਸੀਂ ਵਚਨ ਨਹੀਂ ਬੋਲ ਸਕਦੇ, ਸਾਹਮਣੇ ਬੈਠ ਕੇ ਤੁਸੀਂ ਪ੍ਰਾਰਥਨਾ ਨਹੀਂ ਕਰ ਸਕਦੇ, ਇੱਥੇ ਤੁਹਾਡਾ ਮਨ ਨਹੀਂ ਟਿਕਦਾ, ਘਰੇ ਜਾ ਕੇ ਤੁਸੀਂ ਕੀ ਚੰਦ ਚੜਾਉਣੇ ਆ? ਪੌਲੁਸ ਵੀ ਕਹਿੰਦਾ ਆ ਆਪਣੇ ਲੋਕਾਂ ਲਈ, ਕਹਿੰਦਾ ਤੁਹਾਡੇ ਲਈ ਮੈਨੂੰ ਪੀੜਾਂ ਲੱਗੀਆਂ ਹੋਈਆਂ ਆ। ਸੰਗ ਕਰਿਆ ਕਰੋ ਥੋੜੀ ਬਹੁਤੀ। ਤੁਹਾਡੇ ਘਰ ਦੇ ਕਹਿੰਦੇ ਹੋਣੇ ਚਰਚ ਨੂੰ ਗਏ ਆ, ਅੱਜ ਚੰਗੇ ਹੋ ਕੇ ਆਉਣਾ, ਦੇਖਦੇ ਚੰਗੇ ਹੋ ਕੇ ਆਉਂਦੇ ਕਿ ਨਹੀਂ। ਉਹਨਾਂ ਨੂੰ ਕੀ ਪਤਾ ਇੱਥੇ ਮੂਰਤੀਆਂ ਬੈਠੀਆਂ, ਮਨ ਤਾਂ ਇਹਨਾਂ ਦੇ ਸੈਰ ਸਪਾਟੇ ਕਰਨ ਗਏ ਆ। ਘਰੇ ਉਹ ਤੁਹਾਨੂੰ ਹਾਲੇਲੂਇਆ ਕਹਿਣ ਨਹੀਂ ਦਿੰਦੇ, ਘਰੇ ਤੁਹਾਨੂੰ ਉਹ ਵਚਨ ਬੋਲਣ ਨਹੀਂ ਦਿੰਦੇ, ਤੇ ਇੱਥੇ ਆਣ ਕੇ ਤੁਸੀਂ ਨਹੀਂ ਮੂੰਹ ਖੋਲਦੇ। ਦੱਸੋ ਕਿੱਦਾਂ ਤੁਹਾਡੀ ਜ਼ਿੰਦਗੀ 'ਚ ਕੰਮ ਹੋਊਗਾ? ਕਿਹਦੇ ਵਿੱਚ ਕਮੀ ਆ? ਰੱਬ ਵਿੱਚ। ਤੁਸੀਂ ਲੋਕਾਂ ਨੇ ਰੱਬ ਦੇ ਨਾਂ ਨੂੰ ਲਾਜ ਲਾ ਕੇ ਰੱਖ ਦਿੱਤੀ ਆ। ਤੁਹਾਡੇ ਕਰਕੇ ਲੋਕੀ ਗੱਲਾਂ ਕਰਦੇ ਆ, ਕਿਉਂਕਿ ਚਾਲ ਤੁਹਾਡੀ ਸਹੀ ਨਹੀਂ ਆ। ਸੁਧਰ ਜਾਓ, ਜਾਗ ਜਾਓ, ਕਿਉਂਕਿ ਵੇਲਾ ਬਹੁਤਾ ਬਾਕੀ ਨਹੀਂ ਆ। ਵਚਨ 'ਚ ਵੀ ਲਿਖਿਆ ਆ, ਸਮਾਂ ਮਾੜਾ ਆ, ਇਹਨੂੰ ਆਪਣੇ ਲਈ ਲਾਭਦਾਇਕ ਬਣਾ ਲਓ। ਪਰ ਮੈਨੂੰ ਨਹੀਂ ਪਤਾ ਤੁਸੀਂ ਕੀ ਭਾਲਦੇ ਹੋ। ਐਦੋਂ ਗਾਂਹ ਉਹੀ ਇੱਥੇ ਆਓ ਜਿਨ੍ਹਾਂ ਨੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ, ਬਾਕੀ ਸਾਰੇ ਸਿਨੇਮੇ ਜਾਇਆ ਕਰੋ, ਕਿਉਂਕਿ ਇਹ ਜਗ੍ਹਾ ਇੰਟਰਟੇਨਮੈਂਟ ਕਰਨ ਦੇ ਲਈ ਨਹੀਂ ਆ। ਅਸੀਂ ਇੱਥੇ ਤੁਹਾਡਾ ਮਨੋਰੰਜਨ ਕਰਨ ਦੇ ਲਈ ਥੋੜੀ ਖਲੋਤੇ ਆ ਕਿ ਤੁਹਾਡਾ ਘਰੇ ਜੀ ਨਹੀਂ ਸੀ ਲੱਗਦਾ ਸੀ ਤੁਹਾਡਾ ਜੀ ਲਾਉਣਾ ਇੱਥੇ। ਅਸੀਂ ਵਚਨ ਪੜ੍ਹ ਕੇ ਵਚਨ ਤੇ ਚੱਲ ਸਕਦੇ ਆ, ਪਰ ਸਾਡੀ ਡਿਊਟੀ ਲਾਈ ਪਰਮੇਸ਼ਵਰ ਨੇ ਤੁਹਾਡੇ ਉੱਤੇ। ਅਨੂ ਨੇ ਕਿਹਾ ਕਿ ਮੈਂ ਤੁਹਾਡੇ ਤੋਂ ਇਹਨਾਂ ਦਾ ਲੇਖਾ ਲਵਾਂਗਾ।
ਪਰ ਮੈਨੂੰ ਨਹੀਂ ਪਤਾ ਕਿ ਇੱਕ ਹੀ ਗੱਲ ਨੂੰ ਇੰਨੀ ਵਾਰੀ ਕਹਿਣ ਦੇ ਬਾਵਜੂਦ ਤੁਸੀਂ ਅੰਡਰਸਟੈਂਡ ਕਿਉਂ ਨਹੀਂ ਕਰਦੇ। ਮੈਂ ਕਹਿੰਦੀ ਅੱਜ ਤੁਹਾਨੂੰ ਜ਼ਰੂਰ ਗੁੱਸਾ ਲੱਗੇ ਔਰ ਗੁੱਸਾ ਖਾ ਕੇ ਅੱਗੇ ਤੋਂ ਇਹ ਗਲਤੀ ਨਾ ਕਰਿਓ, ਕਿਉਂਕਿ ਜੇ ਗੁੱਸਾ ਨਾ ਲੱਗਾ ਫਿਰ ਤੁਸੀਂ ਸੁਧਰਨਾ ਵੀ ਨਹੀਂ। ਤਾਂ ਮੈਂ ਕਹਿੰਦੀ ਇਸ ਗੱਲ ਦਾ ਤੁਹਾਡੇ ਤੇ ਅਸਰ ਹੋਏ, ਇਹ ਗੱਲ ਤੁਹਾਡੇ ਮਨ ਦੇ ਵਿੱਚ ਵਸ ਜੇ, ਤੁਹਾਡੇ ਦਿਮਾਗ ਦੇ ਵਿੱਚ ਵਸ ਜੇ, ਤੁਹਾਡੇ ਲਹੂ ਤੱਕ ਰਚ ਜਾਵੇ ਕਿ ਜਦ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਣਾ, ਉਹਦਾ ਭੈ ਰੱਖ ਕੇ ਬੈਠਣਾ, ਜਾਗਦੇ ਹੋਇਆਂ ਬੈਠਣਾ, ਕੰਨਾਂ ਨੂੰ ਖੁੱਲੇ ਰੱਖਣਾ, ਅੱਖਾਂ ਨੂੰ ਖੁੱਲੇ ਰੱਖਣਾ ਔਰ ਦਿਲ ਤੋਂ ਸਵੀਕਾਰ ਕਰਨਾ। ਔਰ ਜਿਸ ਦਿਨ ਤੁਸੀਂ ਇਹ ਕਰ ਲਿਆ, ਇੱਥੇ ਮੈਂ ਕਿਹਾ ਗਵਾਹੀਆਂ ਲੈਣ ਵਾਲਿਆਂ ਦੇ ਸੰਗ ਥੱਕ ਜਾਣੇ, ਗਵਾਹੀਆਂ ਬੋਲਦਿਆਂ ਬੋਲਦਿਆਂ ਲਾਈਨਾਂ ਨਹੀਂ ਮੁੱਕਣਗੀਆਂ। ਵਚਨ 'ਚ ਲਿਖਿਆ, ਤਦ ਤੁਸੀਂ ਮੈਨੂੰ ਪੁਕਾਰੋਗੇ ਅਤੇ ਜਾ ਕੇ ਮੈਥੋਂ ਪ੍ਰਾਰਥਨਾ ਕਰੋਗੇ ਤੇ ਮੈਂ ਤੁਹਾਡੀ ਸੁਣਾਂਗਾ। ਤੁਸੀਂ ਮੈਨੂੰ ਭਾਲੋਗੇ ਅਤੇ ਲੱਭੋਗੇ ਜਦ ਤੁਸੀਂ ਆਪਣੇ ਸਾਰੇ ਦਿਲ ਨਾਲ ਮੈਨੂੰ ਭਾਲੋਗੇ, ਮੈਂ ਤੁਹਾਨੂੰ ਲੱਭਾਂਗਾ। ਯਹੋਵਾ ਦਾ ਵਾਕ ਹੈ। ਮੈਂ ਤੁਹਾਡੀ ਅਸੀਰੀ ਨੂੰ ਮੁਕਾ ਦਿਆਂਗਾ। ਮੈਂ ਤੁਹਾਨੂੰ ਸਾਰੀਆਂ ਥਾਵਾਂ ਵਿੱਚੋਂ ਜਿੱਥੇ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਾ ਕਰਾਂਗਾ, ਯਹੋਵਾ ਦਾ ਵਾਕ ਹੈ। ਅਤੇ ਮੈਂ ਤੁਹਾਨੂੰ ਦੇਸ਼ ਉਸ ਥਾਂ ਨੂੰ ਮੋੜ ਲਿਆਵਾਂਗਾ, ਇਸ ਥਾਂ ਨੂੰ ਮੋੜ ਲਿਆਵਾਂਗਾ ਜਿੱਥੋਂ ਮੈਂ ਤੁਹਾਨੂੰ ਅਸੀਰ ਕਰਵਾਇਆ ਸੀ। ਆਮੀਨ, ਹਾਲੇਲੂਇਆ। ਸੋ ਪ੍ਰਭੂ ਦਾ ਵਚਨ ਕਹਿੰਦਾ ਜੇ ਤੁਸੀਂ ਮੇਰੇ ਤੋਂ ਪ੍ਰਾਰਥਨਾ ਕਰੋਗੇ ਮੈਂ ਸੁਣੂੰਗਾ। ਇਸ ਲਈ ਪ੍ਰਾਰਥਨਾ ਕਰਿਆ ਕਰੋ, ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰਿਆ ਕਰੋ, ਆਪਣੇ ਕੰਮ ਤੇ ਜਦੋਂ ਸਵੇਰ ਨੂੰ, ਚਾਹੇ ਤੁਸੀਂ ਟੀਚਰ ਹੋ, ਵਕੀਲ ਹੋ, ਜੱਜ ਹੋ, ਤੁਸੀਂ ਜਿਹੜੇ ਵੀ ਡਿਪਾਰਟਮੈਂਟ ਵਿੱਚ ਆਪਣੇ ਦੁਕਾਨ ਤੇ ਜਾਂਦੇ ਹੋ, ਫੈਕਟਰੀ ਵਿੱਚ ਜਾਂਦੇ ਹੋ, ਚਾਹੇ ਦਿਹਾੜੀ ਤੇ ਜਾਂਦੇ ਹੋ, ਘਰੋਂ ਪ੍ਰਾਰਥਨਾ ਕਰਕੇ ਤੁਰੋ, ਆਪਣੀ ਜੌਬ ਤੇ ਪਹੁੰਚ ਕੇ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਇਹ ਜੌਬ ਮੈਨੂੰ ਵਫਾਦਾਰੀ, ਇਮਾਨਦਾਰੀ, ਸਮਝਦਾਰੀ ਦੇ ਨਾਲ ਕਰਨ ਦਾ ਬਲ ਬਖਸ਼ੋ। ਔਰ ਪ੍ਰਭੂ ਇਸ ਜਗ੍ਹਾ ਨੂੰ ਬਹੁਤ ਬਰਕਤ ਦਿਓ, ਕਿਉਂਕਿ ਇਸ ਜਗ੍ਹਾ ਤੋਂ ਤੁਸੀਂ ਮੇਰੇ ਲਈ ਰੋਟੀ ਦਾ ਚਸ਼ਮਾ ਵਹਾਇਆ ਆ। ਹਾਲੇਲੂਇਆ। ਔਰ ਜਦ ਵੀ ਤੁਸੀਂ ਉਸ ਜੌਬ ਨੂੰ ਫਿਨਿਸ਼ ਕਰਨਾ, ਫਿਰ ਤੋਂ ਧੰਨਵਾਦ ਕਰਕੇ ਨਿਕਲਣਾ, ਪਰਮੇਸ਼ਵਰ ਇਸ ਜਗ੍ਹਾ ਨੂੰ ਬਹੁਤ ਬਰਕਤ ਦਿਓ, ਜਦ ਮੈਂ ਹੁਣ ਘਰ ਜਾਵਾਂ ਤਾਂ ਮੇਰੇ ਨਾਲ ਹੋਵੋ, ਔਰ ਜਿਵੇਂ ਰਾਜੀ ਖੁਸ਼ ਲੈ ਕੇ ਆਏ ਐਵੇਂ ਮੈਨੂੰ ਰਾਜੀ ਖੁਸ਼ ਲੈ ਚੱਲੋ। ਹਾਲੇਲੂਇਆ।
ਇੱਦਾਂ ਹੀ ਘਰ ਪਹੁੰਚ ਕੇ, ਪ੍ਰਭੂ ਤੁਹਾਡਾ ਧੰਨਵਾਦ, ਸਹੀ ਸਲਾਮਤ ਘਰੋਂ ਲੈ ਕੇ ਗਏ ਸੀ, ਸਹੀ ਸਲਾਮਤ ਮੈਂ ਘਰ ਵਿੱਚ ਆਇਆ। ਹੁਣ ਮੈਂ ਯਕੀਨ ਕਰਦਾ ਮੇਰੇ ਨਾਲ ਆਸ਼ੀਸ਼ ਇਸ ਘਰ ਵਿੱਚ ਆਈ, ਮੇਰੇ ਨਾਲ ਬਰਕਤ ਇਸ ਘਰ ਦੇ ਵਿੱਚ ਆਈ, ਮੇਰੇ ਨਾਲ ਖੁਸ਼ੀ ਇਸ ਘਰ ਵਿੱਚ ਆਈ, ਔਰ ਪ੍ਰਭੂ ਤੁਸੀਂ ਵੀ ਅੱਜ ਮੇਰੇ ਨਾਲ ਇਸ ਘਰ ਦੇ ਵਿੱਚ ਮੌਜੂਦ ਹੋ। ਹਾਲੇਲੂਇਆ। ਤਾਂ ਇਸ ਤਰੀਕੇ ਨਾਲ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਵਚਨ 'ਚ ਲਿਖਿਆ ਮੈਂ ਸੁਣਾਂਗਾ। ਜੇ ਤੁਸੀਂ ਉਹਨੂੰ ਲੱਭੋਗੇ, ਕਹਿੰਦਾ ਮੈਂ ਤੁਹਾਨੂੰ ਲੱਭ ਪਊਂਗਾ। ਜਿੱਥੇ ਤੁਸੀਂ ਗੁਆਚੇ ਹੋ, ਜਿੰਨਾ ਥਾਵਾਂ ਤੋਂ, ਕਹਿੰਦਾ ਮੈਂ ਤੁਹਾਨੂੰ ਇਕੱਠਿਆ ਕਰਾਂਗਾ। ਔਰ ਜਿੱਥੇ ਤੁਸੀਂ ਗੁਲਾਮ ਸੀ, ਜਿੱਥੇ ਤੁਸੀਂ ਗਰੀਬ ਸੀ, ਉੱਥੇ ਹੀ ਤੁਹਾਨੂੰ ਉਹ ਰਾਜੀ ਖੁਸ਼ ਵਸਾਏਗਾ। ਹਾਲੇਲੂਇਆ। ਰਸੂਲਾਂ ਦੇ ਕੰਮ ਉਹਦਾ 16 ਨੰਬਰ ਅਧਿਆਏ ਤੇ ਉਹਦੀ 25-26 ਪੰਕਤੀ ਚ ਇੱਦਾਂ ਲਿਖਿਆ, ਪਰ ਅੱਧੀ ਕੁ ਰਾਤ ਨੂੰ ਪੌਲੁਸ ਅਤੇ ਸਿਲਾਸ ਪ੍ਰਾਰਥਨਾ ਕਰਦੇ ਅਤੇ ਪਰਮੇਸ਼ਵਰ ਦਾ ਭਜਨ ਗਾਉਂਦੇ ਸਨ ਔਰ ਕੈਦੀ ਉਹਨਾਂ ਦੀ ਸੁਣਦੇ ਸਨ। ਤਾਂ ਅਚਾਨਕ ਇੱਕ ਐਡਾ ਭੁਚਾਲ ਆਇਆ ਜੋ ਕੈਦਖਾਨੇ ਦੀਆਂ ਨੀਹਾਂ ਹਿੱਲ ਗਈਆਂ ਔਰ ਝੱਟ ਸਾਰੇ ਬੂਹੇ ਖੁੱਲ ਗਏ ਅਤੇ ਸਭਨਾਂ ਦੀਆਂ ਬੇੜੀਆਂ ਖੁੱਲ ਗਈਆਂ। ਹਾਲੇਲੂਇਆ। ਸੋ ਵਚਨ ਵਿੱਚ ਅਸੀਂ ਪੜ੍ਹਿਆ, ਅੱਧੀ ਰਾਤ ਨੂੰ ਪਰਮੇਸ਼ਵਰ ਦੇ ਪ੍ਰੇਮੀ ਪ੍ਰਾਰਥਨਾ ਕਰ ਰਹੇ ਆ, ਆਰਾਧਨਾ ਕਰ ਰਹੇ ਆ। ਲਿਖਿਆ ਉਹ ਪ੍ਰਾਰਥਨਾ ਕਰਦੇ ਸੀ ਤੇ ਭਜਨ ਗਾਉਂਦੇ ਸੀ। ਤੁਸੀਂ ਵੀ ਬਹੁਤ ਸਾਰਿਆਂ ਦੀਆਂ ਟੈਸਟੀਮਨੀਜ਼ ਸੁਣੀਆਂ ਹੋਊਗੀਆਂ, ਜਿਹੜੇ ਰਾਤ ਨੂੰ 11:30 ਤੋਂ 12:30 ਪ੍ਰਾਰਥਨਾ ਕਰਦੇ, ਪਰਮੇਸ਼ਵਰ ਨੇ ਕਿਵੇਂ ਉਹਨਾਂ ਦੇ ਬੰਧਨਾਂ ਨੂੰ ਤੋੜਿਆ, ਕਿਵੇਂ ਪਰਮੇਸ਼ਵਰ ਨੇ ਉਹਨਾਂ ਨੂੰ ਜੇਲ੍ਹਾਂ ਚੋਂ ਕੱਢਿਆ, ਕਿਵੇਂ ਪਰਮੇਸ਼ਵਰ ਨੇ ਉਹਨਾਂ ਨੂੰ ਬਰਕਤਾਂ ਦਿੱਤੀਆਂ, ਕਿਵੇਂ ਪਰਮੇਸ਼ਵਰ ਨੇ ਉਹਨਾਂ ਨੂੰ ਬੱਚਿਆਂ ਦੀ ਆਸ਼ੀਸ਼ ਦਿੱਤੀ। ਇੱਕ ਜੋੜਾ ਜਿਹਨੇ 3 ਵਾਰੀ IVF try ਕੀਤਾ ਪਰ ਸਕਸੈਸਫੁਲ ਨਹੀਂ ਹੋਇਆ, ਆਪਣੇ ਚਰਚ ਵਿੱਚ ਆਉਂਦੇ ਉਹ। ਡਾਕਟਰਸ ਨੇ ਕਿਹਾ ਹੁਣ ਅਸੀਂ ਹੋਰ ਟਰਾਈ ਨਹੀਂ ਕਰ ਸਕਦੇ। ਉਹ ਪ੍ਰਾਰਥਨਾ ਕਰਾਉਣ ਦੇ ਲਈ ਆਏ ਮੇਰੇ ਆਫਿਸ ਦੇ ਵਿੱਚ। ਮੈਂ ਉਹਨਾਂ ਨੂੰ ਕਿਹਾ ਤੁਸੀਂ 11:30 ਤੋਂ 12:30 40 ਦਿਨ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ, ਪਰਮੇਸ਼ਵਰ ਅਦਭੁਤ ਰੀਤੀ ਦੇ ਨਾਲ ਤੁਹਾਡੇ ਜੀਵਨ 'ਚ ਕੰਮ ਕਰਨਗੇ। ਔਰ ਜਦੋਂ ਉਹਨਾਂ ਨੇ ਪ੍ਰਾਰਥਨਾ ਕੰਪਲੀਟ ਕੀਤੀ, ਵਾਪਸ ਪ੍ਰਾਰਥਨਾ ਕਰਕੇ ਗਏ, ਠੀਕ 1 ਸਾਲ ਬਾਅਦ ਪਰਮੇਸ਼ਵਰ ਨੇ ਜੋੜੇ ਬੱਚਿਆਂ ਦੇ ਨਾਲ ਉਹਨਾਂ ਨੂੰ ਬਲੈਸ ਕੀਤਾ। ਵਿਆਹ ਤੋਂ 25 ਸਾਲ ਬਾਅਦ ਜੋੜੇ ਬੱਚਿਆਂ ਦੇ ਨਾਲ ਪਰਮੇਸ਼ਵਰ ਨੇ ਉਹਨਾਂ ਨੂੰ ਬਲੈਸ ਕੀਤਾ। ਇਹ ਅੱਧੀ ਰਾਤ ਨੂੰ ਪ੍ਰਾਰਥਨਾ ਕਰਨ ਦੀਆਂ ਬਰਕਤਾਂ ਆ, ਕਿਉਂਕਿ ਪ੍ਰਾਰਥਨਾ ਗੜ੍ਹਾਂ ਨੂੰ ਹਿਲਾ ਦੇਣ ਦੀ ਸ਼ਕਤੀ ਰੱਖਦੀ ਆ।
ਮੈਂ ਅੱਜ ਵੀ ਕਹਿੰਦੀ ਆ, ਜਿਨ੍ਹਾਂ ਦੇ ਵੀ ਕੰਮ ਰੁਕੇ ਹੋਏ ਆ, ਜਿਹੜੇ ਬਹੁਤ ਚਿਰ ਤੋਂ ਜ਼ੋਰ ਮਾਰ ਰਹੇ ਆ, ਮੁਕੱਦਮਿਆਂ 'ਚ ਫਸੇ ਆ, ਪੈਸਾ ਤੁਹਾਡਾ ਫਸਿਆ ਆ, ਕੋਈ ਪ੍ਰਮੋਸ਼ਨ ਨਹੀਂ ਹੋ ਰਹੀ, ਤੁਹਾਡਾ ਹੱਕ ਨਹੀਂ ਮਿਲ ਰਿਹਾ, ਕੋਈ ਬੰਧਨਾਂ ਦੇ ਵਿੱਚ ਉਹ ਬੰਧਨ ਨਹੀਂ ਟੁੱਟ ਰਹੇ, ਮਿਡਨਾਈਟ ਪ੍ਰੇਅਰ ਕਰਨੀ ਸ਼ੁਰੂ ਕਰ ਦਿਓ, 11:30 ਤੋਂ ਲੈ ਕੇ 12:30 ਵਜੇ ਤੱਕ 1 ਘੰਟਾ। ਮੈਂ ਕੋਈ ਲੰਬਾ ਟਾਈਮ ਨਹੀਂ ਤੁਹਾਨੂੰ ਦੇ ਰਹੀ। 1 ਘੰਟਾ ਪ੍ਰਾਰਥਨਾ ਕਰਨੀ। ਪ੍ਰਾਰਥਨਾ ਜ਼ਬਰਦਸਤ ਰੀਤੀ ਦੇ ਨਾਲ ਹੋਣੀ ਚਾਹੀਦੀ ਆ, ਪੂਰੇ ਮਨ ਦੇ ਨਾਲ, ਰੀਝ ਦੇ ਨਾਲ ਪ੍ਰਾਰਥਨਾ ਕਰਨੀ ਆ, ਸੁੱਤ ਘਲਾਉਂਦੇ ਨਹੀਂ ਹੋਣੇ ਚਾਹੀਦੇ ਤੁਸੀਂ ਉਸ ਵੇਲੇ। 40 ਦਿਨ ਪ੍ਰਾਰਥਨਾ ਕਰਕੇ ਧੰਨਵਾਦ ਦੀ ਭੇਟਾ ਪਰਮੇਸ਼ਰ ਦੀ ਹਜ਼ੂਰੀ 'ਚ ਚੜਾ ਦਿਓ। ਵਿਦ ਇਨ ਫਿਊ ਮੰਥਸ ਤੁਹਾਨੂੰ ਉਹਦਾ ਰਿਜ਼ਲਟ ਮਿਲ ਜੂਗਾ, ਤੁਸੀਂ ਗਵਾਹੀ ਦੇ ਨਾਲ ਆਓਗੇ ਯਿਸੂ ਮਸੀਹ ਦੇ ਨਾਮ 'ਚ। ਜ਼ਰੂਰ ਤੁਸੀਂ ਸ਼ੁਰੂ ਕਰ ਲਿਓ ਔਰ ਇਹ ਵੀ ਨਾ ਸੋਚਿਓ ਕਿ ਕੱਲ ਤੋਂ ਕਰਾਂਗੇ। ਕਹਿੰਦੇ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਤਾਂ ਅੱਜ ਹੀ ਕਰਨਾ ਆ। ਅੱਜ ਹੀ ਤੁਸੀਂ ਰਾਤ ਨੂੰ ਪ੍ਰਾਰਥਨਾ ਸ਼ੁਰੂ ਕਰ ਲਿਓ ਔਰ ਤੁਸੀਂ ਦੇਖਿਓ, ਠੀਕ ਤੁਸੀਂ ਉਸ 40 ਦਿਨਾਂ ਦੇ ਵਿੱਚ ਵਿੱਚ ਹੀ ਉਹਦਾ ਰਿਜ਼ਲਟ ਤੁਹਾਨੂੰ, ਉਹਦੇ ਬਾਰੇ ਚ ਗੱਲਾਂ, ਉਹ ਰਾਹ ਖੁੱਲਦਾ ਹੋਇਆ ਤੁਹਾਨੂੰ ਉਹ ਸਿਗਨਲ ਮਿਲਣੇ ਸ਼ੁਰੂ ਹੋ ਜਾਣਗੇ ਔਰ ਕੁਛ ਹੀ ਮਹੀਨਿਆਂ ਦੇ ਵਿੱਚ ਉਹ ਬਿਲਕੁਲ ਕੰਪਲੀਟ ਟੈਸਟੀਮਨੀ ਤੁਹਾਡੀ ਜ਼ਿੰਦਗੀ 'ਚ ਹੋਊਗੀ। ਆਮੀਨ। ਸੋ ਇੱਥੇ ਲਿਖਿਆ ਕਿ ਉਹ ਰਾਤ ਨੂੰ, ਅੱਧੀ ਰਾਤ ਨੂੰ ਪ੍ਰਾਰਥਨਾ ਕਰ ਰਹੇ ਸੀ, ਭਜਨ ਗਾ ਰਹੇ ਸੀ, ਇੱਕ ਭੁਚਾਲ ਆਇਆ ਤਾਂ ਕੀ ਹੋਇਆ? ਉਹਨਾਂ ਦੀਆਂ ਜਿਹੜੀਆਂ ਬੇੜੀਆਂ, ਜੇਲ੍ਹਾਂ ਦੇ ਬੂਹੇ ਸੀ, ਉਹ ਖੁੱਲ ਗਏ, ਬੇੜੀਆਂ ਖੁੱਲ ਗਈਆਂ ਉਹਨਾਂ ਦੀਆਂ। ਹਾਲੇਲੂਇਆ। ਤੁਸੀਂ ਜਿਹੜੇ ਮਰਜ਼ੀ ਬੰਧਨ 'ਚ ਬੱਝੇ ਹੋ, ਚਾਹੇ ਤੁਹਾਡੇ ਤੇ ਕਿਸੇ ਨੇ ਕਾਲਾ ਜਾਦੂ ਕੀਤਾ, ਜੋ ਮਰਜ਼ੀ ਕੀਤਾ, ਤੁਸੀਂ ਅੱਧੀ ਰਾਤ ਵਾਲੀ ਪ੍ਰਾਰਥਨਾ ਸ਼ੁਰੂ ਕਰ ਦਿਓ, ਤੁਹਾਡੀਆਂ ਬੇੜੀਆਂ ਖੁੱਲ ਜਾਣਗੀਆਂ, ਤੁਹਾਡੇ ਲਈ ਬੂਹੇ ਖੁੱਲ ਜਾਣਗੇ ਔਰ ਉਹ ਜੇਲ੍ਹਾਂ ਜਿਨ੍ਹਾਂ 'ਚ ਉਹਨਾਂ ਨੇ ਤੁਹਾਨੂੰ ਕੈਦ ਕੀਤਾ ਆ, ਉਹ ਹਿੱਲ ਜਾਣਗੀਆਂ ਔਰ ਤੁਸੀਂ ਬਾਹਰ ਆ ਜਾਓਗੇ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਰਸੂਲਾਂ ਦੇ ਕੰਮ ਉਹਦੇ 12 ਅਧਿਆਇ ਨੂੰ ਤੁਸੀਂ ਘਰੇ ਜਾ ਕੇ ਪੜ੍ਹਿਓ। ਜਦੋਂ ਤੁਸੀਂ ਇਹਦੇ ਵਿੱਚ ਪੜ੍ਹੋਗੇ ਤਾਂ ਇਹਦੇ ਵਿੱਚ ਪਤਰਸ ਦੇ ਬਾਰੇ ਵਿੱਚ ਲਿਖਿਆ, ਜਦੋਂ ਪਤਰਸ ਨੂੰ ਹੈਰੋਦੇਸ ਨੇ ਜੇਲ੍ਹ ਵਿੱਚ ਪਾ ਦਿੱਤਾ ਤੇ ਉਹਨੂੰ ਬੇੜੀਆਂ ਦੇ ਨਾਲ ਬੰਨ੍ਹ ਦਿੱਤਾ, ਸੰਗਲਾਂ ਦੇ ਨਾਲ। ਤੁਹਾਨੂੰ ਪਤਾ ਉਹਦੇ ਸੱਜੇ ਖੱਬੇ ਵੀ ਸਿਪਾਹੀ ਸੌਂਦੇ ਸੀ।
ਕਿਉਂਕਿ ਜਿਹੜੇ ਪ੍ਰਭੂ ਯਿਸੂ ਮਸੀਹ ਜੀ ਦੇ ਚੇਲੇ ਸੀ, ਉਹਨਾਂ ਦੇ ਦੁਆਰਾ ਵੀ ਬਹੁਤ ਵੱਡੇ ਵੱਡੇ ਕੰਮ ਹੁੰਦੇ ਸੀ। ਜਿਨ੍ਹਾਂ ਦੇ ਉੱਤੇ ਪਰਛਾਵਾਂ ਪੈ ਜਾਂਦਾ ਸੀ ਉਹਨਾਂ ਦਾ, ਉਹ ਰੋਗੀ ਚੰਗੇ ਹੋ ਜਾਂਦੇ ਸੀ। ਲੋਕੀ ਰੁਮਾਲ ਛੁਆ ਕੇ ਉਹਨਾਂ ਦੇ ਸਰੀਰ ਨੂੰ ਲੈ ਜਾਂਦੇ ਸੀ, ਜਾ ਕੇ ਆਪਣੇ ਬਿਮਾਰਾਂ ਤੇ ਪਾਉਂਦੇ ਸੀ ਤੇ ਬਿਮਾਰ ਚੰਗੇ ਹੋ ਜਾਂਦੇ ਸੀ। ਅੱਜ ਬਹੁਤ ਤਰ੍ਹਾਂ ਦੀਆਂ ਲੋਕੀ ਗੱਲਾਂ ਕਰਦੇ ਆ ਕਿ ਰੁਮਾਲਾਂ ਦੇ ਬਾਰੇ ਵਿੱਚ, ਤੇ ਬਹੁਤ ਸਾਰੇ ਲੋਕੀ ਉਹਨਾਂ ਦੇ ਭੁਲਾਵੇ ਵਿੱਚ ਵੀ ਆ ਜਾਂਦੇ ਆ। ਪਰ ਇਹ ਸੱਚ ਆ ਕਿ ਜਦੋਂ ਕੋਈ ਖੁਦਾ ਦਾ ਦਾਸ ਖੁਦਾ ਦੇ ਨਾਲ ਜੁੜ ਜਾਂਦਾ ਆ, ਉਹਦੇ ਇਬਾਦਤ ਕਰਨਾ ਸ਼ੁਰੂ ਕਰ ਦਿੰਦਾ ਔਰ ਆਗਿਆਕਾਰੀ ਵਿੱਚ ਹੁੰਦਾ, ਤੇ ਸੱਚ ਆ ਕਿ ਉਹਦੇ ਪਰਛਾਵੇਂ ਦੇ ਵਿੱਚ ਵੀ ਸਮਰਥ ਆਉਂਦੀ ਆ, ਉਹਦੇ ਕੱਪੜੇ ਵਿੱਚ ਵੀ ਸਮਰਥ ਆਉਂਦੀ ਆ, ਔਰ ਨਿਹਚਾ ਦੇ ਨਾਲ ਜੇ ਕੋਈ ਉਹਨੂੰ ਛੂ ਲੂਗਾ, ਉਹ ਵੀ ਚੰਗਾ ਹੋ ਜਾਊਗਾ। ਇਹ ਸੱਚ ਆ। ਇਸ ਲਈ ਤੁਹਾਨੂੰ ਜੋ ਵੀ ਸੰਸਾਰਿਕ ਲੋਕੀ ਰੌਲੇ ਰੱਪੇ ਪਾਉਂਦੇ, ਉਹਨਾਂ ਦੀਆਂ ਗੱਲਾਂ ਤੇ ਭੋਰਾ ਵੀ ਕੰਨ ਲਾਉਣ ਦੀ ਜ਼ਰੂਰਤ ਨਹੀਂ ਆ। ਤਾਂ ਇੱਥੇ ਉਸ ਵੇਲੇ ਦੀਆਂ ਸਰਕਾਰਾਂ ਨੂੰ ਵੀ ਖਤਰਾ ਪੈ ਗਿਆ ਚੇਲਿਆਂ ਤੋਂ ਵੀ ਯਿਸੂ ਤਾਂ ਇੱਕ ਸੀ, ਤਾਂ ਹਜ਼ਾਰਾਂ ਦੀ ਭੀੜ ਉਹਦੇ ਪਿੱਛੇ ਜਾਂਦੀ ਸੀ, ਉਹਨੂੰ ਤਾਂ ਸਲੀਬ ਦੇ ਦਿੱਤਾ, ਪਰ ਹੁਣ ਇਹਦੇ ਜਿਹੜੇ 12 ਚੇਲੇ ਆ, ਇਹ ਵੱਖ-ਵੱਖ ਥਾਵਾਂ ਤੇ ਜਾ ਕੇ ਸੇਮ ਕੰਮ ਕਰ ਰਹੇ ਆ, ਤੇ ਇਹ ਕਿੰਨੀ ਦੁਨੀਆ ਨੂੰ ਬਦਲ ਸਕਦੇ ਆ। ਉਸ ਵੇਲੇ ਦੀਆਂ ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੇ ਚੇਲਿਆਂ ਨੂੰ ਜੇਲ੍ਹ ਵਿੱਚ ਪਾਉਣਾ ਚਾਹਿਆ, ਪਰ ਜਿਹਦੇ ਬੂਹੇ ਰੱਬ ਖੋਲ ਦੇਵੇ, ਉਹਨਾਂ ਨੂੰ ਕੋਈ ਜੇਲ੍ਹਾਂ 'ਚ ਨਹੀਂ ਰੱਖ ਸਕਦਾ। ਜਦੋਂ ਪਤਰਸ ਜੇਲ੍ਹ ਦੇ ਵਿੱਚ ਸੀ ਤਾਂ ਹੋਇਆ ਕੀ, ਉਹਦੇ ਸੱਜੇ ਖੱਬੇ ਦੋ ਸਿਪਾਹੀ ਸੁੱਤੇ ਹੋਏ ਆ, ਉਹਨੂੰ ਦੋ ਸੰਗਲਾਂ ਦੇ ਨਾਲ ਬੰਨਿਆ ਹੋਇਆ ਆ, ਪਰ ਅਚਾਨਕ ਇੱਕ ਸਵਰਗਦੂਤ ਉਹਦੇ ਕੋਲ ਆਇਆ, ਕਿਉਂਕਿ ਪਿੱਛੇ ਸਾਰੀ ਕਲੀਸਿਆ ਜਿਹੜੀ ਸੀ ਪਤਰਸ ਦੀ ਰਿਹਾਈ ਦੇ ਲਈ ਪ੍ਰਾਰਥਨਾ ਕਰ ਰਹੀ ਸੀ, ਪੂਰੀ ਕਲੀਸਿਆ, ਕਿ ਪ੍ਰਭੂ ਉਹਨੂੰ ਆਜ਼ਾਦ ਕਰੇ। ਤਾਂ ਪ੍ਰਭੂ ਨੇ ਉਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ। ਵਚਨ 'ਚ ਲਿਖਿਆ, ਉਹ ਇੱਕ ਮਨ ਹੋ ਕੇ ਪ੍ਰਾਰਥਨਾ ਕਰ ਰਹੇ ਸੀ। ਤਾਂ ਸਵਰਗਦੂਤ ਗਿਆ, ਸਵਰਗਦੂਤ ਨੇ ਜਾ ਕੇ ਪਤਰਸ ਨੂੰ ਆਵਾਜ਼ ਦਿੱਤੀ, ਕਹਿੰਦਾ ਆਪਣੀ ਜੁੱਤੀ ਪੈਰੀਂ ਪਾ। ਪਤਰਸ ਨੂੰ ਲੱਗਾ ਕੋਈ ਡ੍ਰੀਮ ਆ, ਕੋਈ ਸੁਪਨਾ ਵੇਖਦਾ ਆ। ਤੇ ਪਤਰਸ ਨੇ ਜੁੱਤੀ ਪੈਰੀਂ ਪਾਈ ਆ, ਉਹਦੇ ਨਾਲ ਤੁਰ ਪਿਆ ਆ ਉੱਠ ਕੇ। ਬੂਹੇ ਖੁੱਲ ਗਏ ਆ ਜੇਲ੍ਹ ਦੇ, ਫਾਟਕਾਂ ਦੇ ਉੱਤੇ ਵੀ ਸਿਪਾਹੀ ਖੜੇ ਸੀਗੇ ਰਾਖੀ ਕਰਦੇ ਜਿਹੜੇ।
ਉਹਨਾਂ ਨੂੰ ਵੀ ਕੁਛ ਨਹੀਂ ਪਤਾ ਲੱਗਾ। ਤੇ ਜਦੋਂ ਪਤਰਸ ਇੱਕ ਸੇਫ ਪਲੇਸ ਤੇ, ਇੱਕ ਸਹੀ ਜਗ੍ਹਾ ਤੇ ਪਹੁੰਚਿਆ, ਉਹਨੇ ਦੇਖਿਆ ਮੈਂ ਨੀਂਦ ਵਿੱਚ ਨਹੀਂ ਆ, ਮੈਂ ਤਾਂ ਸੱਚੀ ਸਰੀਰ ਦੇ ਵਿੱਚ ਆ, ਮੈਂ ਹਕੀਕਤ ਵਿੱਚ ਆ, ਮੈਂ ਕੋਈ ਸੁਪਨਾ ਨਹੀਂ ਦੇਖ ਰਿਹਾ, ਇਹ ਮੇਰੇ ਨਾਲ ਵਾਕਿਆ ਹੋ ਗਿਆ ਆ ਕਿ ਮੈਂ ਜੇਲ੍ਹ ਚੋਂ ਬਾਹਰ ਆ ਗਿਆ, ਮੈਨੂੰ ਪਰਮੇਸ਼ਵਰ ਦਾ ਦੂਤ ਬਾਹਰ ਲੈ ਕੇ ਆਇਆ ਆ। ਤੇ ਫਿਰ ਉਹ ਮਰੀਅਮ ਦੇ ਘਰ ਨੂੰ ਗਿਆ ਆ ਜਿੱਥੇ ਕਲੀਸਿਆ ਪ੍ਰਾਰਥਨਾ ਕਰਦੀ ਆ, ਤੇ ਉਹਨੇ ਜਾ ਕੇ ਡੋਰ ਨੌਕ ਕੀਤਾ, ਬੂਹਾ ਖੜਕਾਇਆ, ਤੇ ਇੱਕ ਭੈਣ ਭੱਜੀ ਆਈ ਆ। ਉਹਨੇ ਪੁੱਛਿਆ ਕੌਣ ਆ ਕਰਕੇ। ਉਹਨਾਂ ਨੂੰ ਬਹੁਤ ਖਿਆਲ ਰੱਖਣਾ ਪੈਂਦਾ ਸੀ ਉਦੋਂ, ਚੇਲਿਆਂ ਨੂੰ ਫੜੀ ਜਾਂਦੇ ਸੀ, ਕਲੀਸਿਆ ਨੂੰ ਇਕੱਠੇ ਨਹੀਂ ਹੋਣ ਦਿੰਦੇ ਸੀ, ਬਹੁਤ ਖਿਆਲ ਰੱਖਦੇ ਸੀ। ਤੇ ਜਦੋਂ ਪਤਰਸ ਨੇ ਕਿਹਾ ਮੈਂ ਪਤਰਸ ਆ, ਉਹਨੇ ਬੂਹਾ ਨਹੀਂ ਖੋਲ੍ਹਿਆ, ਖੁਸ਼ੀ 'ਚ ਫੇਰ ਭੱਜ ਕੇ ਪਿੱਛੇ ਨੂੰ ਗਈ ਦੂਜਿਆਂ ਨੂੰ ਦੱਸਣ ਵਾਸਤੇ ਵੀ ਪਤਰਸ ਆ। ਭਾਵੇਂ ਉਹ ਮਨ ਲਾ ਕੇ ਪ੍ਰਾਰਥਨਾ ਕਰ ਰਹੇ ਆ, ਫੇਰ ਵੀ ਉਹਨਾਂ ਨੂੰ ਲੱਗਾ ਇਦਾਂ ਕਿੱਦਾਂ ਹੋ ਸਕਦਾ ਆ, ਐਡੀ ਛੇਤੀ ਉਹ ਬਾਹਰ ਆ ਗਿਆ। ਫੇਰ ਇੱਕ ਭਰਾ ਉੱਠ ਕੇ ਗਿਆ, ਜਦ ਉਹਨੇ ਦੇਖਿਆ ਤੇ ਸੱਚੀ ਪਤਰਸ ਹੀ ਸੀਗਾ, ਉਹਨੇ ਲੰਘਾਇਆ ਤੇ ਪਤਰਸ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਵੀ ਇਦਾਂ ਇਦਾਂ ਹੋਇਆ, ਪਰ ਚੁੱਪ ਕਰ ਜੋ, ਰੌਲਾ ਨਹੀਂ ਪਾਉਣਾ। ਸਮਝ ਰਹੇ ਹੋ? ਤਾਂ ਅਗਰ ਤੁਹਾਡਾ ਕੋਈ ਵੀ ਆਪਣਾ ਜੇਲ੍ਹ ਵਿੱਚ ਆ, ਦੇਖੋ ਜੇਲ੍ਹ ਸਿਰਫ ਉਹੀ ਨਹੀਂ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਸੰਸਾਰਿਕ ਜੇਲ੍ਹ, ਜਿੱਥੇ ਕੈਦੀ ਰੱਖੇ ਜਾਂਦੇ ਆ। ਨਸ਼ੇ ਵੀ ਇੱਕ ਜੇਲ੍ਹ ਆ, ਵਿਭਚਾਰ ਵੀ ਇੱਕ ਜੇਲ੍ਹ ਆ, ਬੁਰੀਆਂ ਆਦਤਾਂ ਇੱਕ ਜੇਲ੍ਹ ਆ, ਜਿਨ੍ਹਾਂ ਦੇ ਵਿੱਚ ਮਨੁੱਖ ਕੈਦੀ ਬਣ ਗਿਆ, ਉਹਦੇ ਤੋਂ ਨਿਕਲ ਨਹੀਂ ਹੁੰਦਾ, ਉਹ ਬੰਨਿਆ ਪਿਆ ਆ ਸੰਗਲਾਂ ਦੇ ਨਾਲ। ਕਹਿੰਦਾ ਮਰ ਤਾਂ ਜਾਊਂਗਾ ਪਰ ਚਿੱਟਾ ਜਿਹੜਾ ਆ ਉਹ ਲਿਆ ਦੋ, ਟੀਕਾ ਲਾਉਣਾ ਆ, ਮਰ ਜਾਊਂਗਾ ਕੋਈ ਪੀਣ ਨੂੰ ਲਿਆ ਦੋ ਸ਼ਰਾਬ ਥੋੜੀ ਜਿਹੀ। ਕੀ ਆ ਉਹ ਐਡਿਕਸ਼ਨ ਦੀ ਪ੍ਰਿਜ਼ਨ ਦੇ ਵਿੱਚ ਆ, ਜੇਲ੍ਹ ਦੇ ਵਿੱਚ ਆ, ਬੁਰੀ ਆਦਤ ਦੀ। ਪਰ ਜੇ ਇੱਕ ਝੁੰਡ ਰਲ ਕੇ ਉਹਦੀ ਰਿਹਾਈ ਦੇ ਲਈ ਪ੍ਰਾਰਥਨਾ ਕਰੇ, ਉਹਦਾ ਪਰਿਵਾਰ ਜਿਹੜਾ ਬਾਕੀ ਦਾ ਆ ਉਹ ਮਿਲ ਕੇ ਪ੍ਰਾਰਥਨਾ ਕਰੇ, ਕੋਈ ਪ੍ਰਾਰਥਨਾ ਯੋਧੇ ਰਲ ਕੇ ਉਹਦੇ ਲਈ ਪ੍ਰਾਰਥਨਾ ਕਰਨ, ਤੇ ਸੱਚੀ ਪਰਮੇਸ਼ਵਰ ਨੇ ਕਿਸੇ ਦੂਤ ਨੂੰ ਉਹਦੇ ਜੀਵਨ 'ਚ ਭੇਜ ਦੇਣਾ ਆ ਔਰ ਉਹਨੂੰ ਬਾਹਰ ਕੱਢ ਲਿਆਉਣਾ ਐਨ ਸੁਰੱਖਿਅਤ, ਔਰ ਉਹਦੀਆਂ ਬੇੜੀਆਂ ਖੁੱਲ ਜਾਣੀਆਂ ਯਿਸੂ ਮਸੀਹ ਦੇ ਨਾਮ 'ਚ। ਉਹਨੇ ਆਜ਼ਾਦ ਹੋ ਜਾਣਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਇਹ ਤਾਕਤ ਆ ਪ੍ਰਾਰਥਨਾ ਦੀ। ਇਸ ਲਈ ਲਾਪਰਵਾਹ ਨਾ ਹੋਵੋ। ਜਦੋਂ ਪੁੱਛਿਆ ਜਾਂਦਾ ਤੁਸੀਂ ਕਿੰਨੀ ਪ੍ਰਾਰਥਨਾ ਕਰਦੇ ਆ, ਕਹਿੰਦੇ ਪਾਸਟਰ ਜੀ ਪਹਿਲਾਂ ਬਹੁਤ ਕਰਦੇ ਹੁੰਦੇ ਸੀ ਪ੍ਰਾਰਥਨਾ। ਪਹਿਲਾਂ ਖਰਿਆ ਕਿਹੜੇ ਜਨਮ 'ਚ ਕਰਦੇ ਹੁੰਦੇ ਸੀ ਅਸੀਂ? ਪਹਿਲਾਂ ਪਹਿਲਾਂ ਕਦੋਂ? ਜਦੋਂ ਪਹਿਲਾਂ ਉਦੋਂ।
ਤਾਂ ਪ੍ਰਾਰਥਨਾ ਬਹੁਤ ਕਰਦੇ ਹੁੰਦੇ ਸੀ, ਹੁਣ ਕਦੋਂ, ਕਿੰਨਾ ਚਿਰ ਹੋ ਗਿਆ ਨਹੀਂ ਕਰ, ਹੁਣ ਵਾਹਵਾ ਚਿਰ ਹੋ ਗਿਆ ਨਹੀਂ ਪ੍ਰਾਰਥਨਾ ਕਰਦੇ। ਤੇ ਪ੍ਰੋਬਲਮਸ ਕੀ ਆ? ਕੈਂਸਰ, ਸ਼ੂਗਰ, ਨਿਆਣੇ ਆਖੇ ਨਹੀਂ ਲੱਗਦੇ, ਘਰ ਦੇ ਵਿੱਚ ਗਰੀਬੀ ਆ, ਰੋਟੀ ਨਹੀਂ ਪੱਕਦੀ, ਤੁਰਿਆ ਨਹੀਂ ਜਾਂਦਾ। ਮੈਂ ਕਹਿੰਦੀ ਆ ਵੀ ਜੇ ਤੁਸੀਂ ਦੁੱਖਾਂ ਵਿੱਚ ਪ੍ਰਾਰਥਨਾ ਨਹੀਂ ਕਰਦੇ ਤੇ ਸੁੱਖਾਂ ਵਿੱਚ ਕਿਹੜੇ ਨੇ ਕਰਨੀ ਆ? ਦੁੱਖਾਂ ਵਿੱਚ ਹੀ ਤਾਂ ਰੱਬ ਚੇਤੇ ਆਉਂਦਾ ਆ, ਉਦੋਂ ਹੀ ਤਾਂ ਚੀਕਾਂ ਨਿਕਲੀਆਂ ਹੁੰਦੀਆਂ ਵੀ ਕੋਈ ਬਾਂਹ ਨਹੀਂ ਫੜਦਾ, ਕੋਈ ਮਦਦ ਨਹੀਂ ਕਰਦਾ। ਵੀ ਹੁਣ ਭੱਜ ਕੇ ਮਿੰਨਤ ਤਰਲਾ ਕਰੋ ਰੱਬ ਦਾ, ਪਰਮੇਸ਼ਵਰ ਦਾ, ਵੀ ਪ੍ਰਭੂ ਹੁਣ ਤੂੰ ਹੀ ਆ, ਬਚਾ ਲਾ, ਹੁਣ ਤੂੰ ਕੋਈ ਚਮਤਕਾਰ ਕਰ, ਕੋਈ ਚਿੰਨ੍ਹ ਵਿਖਾ। ਮੈਂ ਕਹਿੰਨੀ ਜਿਹੜਾ ਉਦੋਂ ਪ੍ਰਾਰਥਨਾ ਨਹੀਂ ਕਰਦਾ ਉਹ ਕਦੀ ਨਹੀਂ ਕਰ ਸਕਦਾ। ਦੁੱਖ ਵੇਲੇ ਪ੍ਰਾਰਥਨਾ ਤੇ ਸੁੱਖ ਵਿੱਚ ਸ਼ੁਕਰਾਨਾ। ਜੇ ਕੋਈ ਦੁਖੀ ਆ ਤੇ ਪ੍ਰਾਰਥਨਾ ਕਰੋ, ਜੇ ਕੋਈ ਖੁਸ਼ ਆ ਤੇ ਭਜਨ ਗਾਓ, ਤੇ ਸ਼ੁਕਰਗੁਜ਼ਾਰੀ ਹਰ ਵੇਲੇ ਕਰਦੇ ਰਹੋ। ਹਾਲੇਲੂਇਆ। ਸੋ ਇਸ ਲਈ ਬਹੁਤ ਜ਼ਰੂਰੀ ਆ ਤੁਸੀਂ ਆਪਣੇ ਲਈ ਤੇ ਆਪਣਿਆਂ ਦੇ ਲਈ ਅੱਜ ਤੋਂ ਲਾ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ। ਅਸੂਲ ਬਣਾ ਲਓ, ਕੋਈ ਇੱਕ ਟਾਈਮ ਮਿੱਥ ਲਓ ਵੀ ਆਹ ਟਾਈਮ ਮੈਂ ਬਹਿਣਾ ਹੀ ਬਹਿਣਾ, ਜੋ ਮਰਜ਼ੀ ਹੋ ਜਾਵੇ, ਭਾਵੇਂ ਘੇ ਦਾ ਘੜਾ ਰੁੜ ਜਾਵੇ, ਮੈਂ ਪ੍ਰਾਰਥਨਾ ਕਰਨੀ ਆ, ਜ਼ਰੂਰ ਕਰਨੀ ਆ। ਔਰ ਜੇ ਤੁਸੀਂ ਆਦਤ ਬਣਾ ਕੇ, ਨੇਮ ਬਣਾ ਕੇ ਪ੍ਰਾਰਥਨਾ ਕਰੋਗੇ ਤਾਂ ਤੁਸੀਂ ਉਹਦਾ ਰਿਜ਼ਲਟ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਦੇਖੋਗੇ। ਆਮੀਨ।